ਨਾਲ ਪਿਆਰ ਹੈ, ਗੋਲਡਨ ਸਪਾਂਸਰਾਂ ਦੇ ਵਿੱਚ ਨਾਂ ਏ। ਉਹ ਸੋਖਾ ਰੰਧਾਵਾ ਕੁਇਕਟਰ ਕੈਨੇਡਾ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਸਾਹਮਣੇ ਕਬੱਡੀ ਪਾਉਣ ਦੇ ਲਈ ਸਾਜੀ ਅੱਗੇ ਵੱਲ ਵੱਧ ਚੁੱਕਿਆ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਰਵੀ ਹੈ ਤੇ ਦੂਜੇ ਪਾਸੇ ਸਾਜੀ ਹੈ। ਨੰਬਰ ਆਪਣੀ ਟੀਮ ਲਈ ਜੋੜ ਗਿਆ। ਆ ਤੋਤੇ ਵਾਲਾ ਰੁਪਿੰਦਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਏ ਸਵਰਨਿਆ।
ਹਾਂ, ਪ੍ਰੋਫੈਸਰ ਸਾਹਿਬ ਨੇ, ਉਸਤਾਦ ਜੀਆਂ ਨੇ ਬੜੇ ਮਾਣ ਨਾਲ ਆਖਿਆ ਕਿ ਮੈਂ ਇਸ ਦਾ ਨਾਂ ਟੋਰਨੈਡੋ ਰੱਖਿਆ, ਬਾਕੀ ਖੇਡ ਕਬੱਡੀ ਦਾ ਟੋਰਨੈਡੋ ਹੈ ਇਹ ਬਾਬ ਰੋਲਾ ਖੇਡ ਕਬੱਡੀ ਦਾ। ਇੱਕ ਬੰਨੇ ਸਹਿਜਾਦ ਅਲੀ, ਸੌਰੀ ਫਰਿਆਦ, ਔਰ ਦੂਸਰੇ ਬੰਨੇ ਮਲੂਕ, ਵਿਚਕਾਰ ਚਿੱਟੀ ਵਾਲਾ ਜੱਗਾ ਤੇ ਸੋਢਾ ਸੋਹਣ ਆ ਚਿੱਟੀ ਵਾਲਾ ਜੱਗਾ ਆ ਗੋਲਡਨ ਬॉय ਖੇਡ ਕਬੱਡੀ ਦਾ ਦੇਖਾਂਗੇ। ਇੱਕ ਬੰਨੇ ਰੁਪਿੰਦਰ ਔਰ ਦੂਸਰੇ ਬੰਨੇ ਜੱਗਾ।
ਬਾਹਰਲੀਆਂ ਲਾਈਟਾਂ, ਲਾਈਟਾਂ ਵਾਲੇ ਭਰਾਵਾਂ ਨੂੰ ਬੇਨਤੀ ਆ, ਬਾਹਰਲੀਆਂ ਲਾਈਟਾਂ ਚਾਲੂ ਕਰ ਦਿੱਤੀਆਂ ਜਾਣ। ਸਾਹਮਣੇ ਘਾਂਗੇ ਵਾਲਿਆ ਓਏ ਹੋ, ਦਰਸ਼ਕਾਂ ਦੀ ਮੰਗ ਹੈ, ਦਰਸ਼ਕਾਂ ਦੀ ਮੰਗ ਹੈ, ਦਰਸ਼ਕਾਂ ਦੀ ਮੰਗ ਹੈ, ਦਰਸ਼ਕਾਂ ਦੀ ਮੰਗ ਹੈ, ਉਹ ਦਰਸ਼ਕਾਂ ਦੀ ਮੰਗ ਹੈ, ਉਹ ਦਰਸ਼ਕਾਂ ਦੀ ਮੰਗ ਹੈ, ਉਹ ਦਰਸ਼ਕਾਂ ਦੀ ਮੰਗ ਹੈ। ਪਰ ਦੂਜੇ ਪਾਸੇ ਕਬੱਡੀ ਦਾ ਬੱਬਰ ਸ਼ੇਰ
ਇਹਨੇ ਦੋ ਹਜ਼ਾਰ ਚੌਵੀ ਦੇ ਸੀਜ਼ਨ ਚ ਕੈਨੇਡਾ ਤੇ ਅਮਰੀਕਾ ਚ ਬੱਲੇ ਬੱਲੇ ਕਰਵਾਈ ਆ ਚਿੱਤਪਾਲ। How ਚਿੱਟੀ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਔਰ ਅਗਲੀ ਰੇਡ ਪਾਉਣ ਲਈ ਰੇਸ਼ਮ, how ਸਲੀੜੇ ਪਿੰਡ ਵਾਲਾ, ਇੱਕ ਬੰਨੇ ਲੰਬੜ ਮੱਲੀਆਂ ਦੀ ਧਰਤੀ ਦਾ, ਨਾਲ ਮਲੂਕ ਅਲੀ, ਨਾਲ ਕਾਕਾ ਸ਼ਕਰਪੁਰੀਆ ਤੇ ਫਰਿਆਦ ਸ਼ਕਰਪੁਰੀਆ। ਹੁਣ ਵੇਖਾਂਗੇ ਚਾਰਾਂ ਚੋਂ ਕੌਣ ਲਾ ਜੱਫਾ ਬੱਲੇ ਬੱਲੇ ਕਰਵਾਊ ਜਾਂ ਰੇਡਰ ਭੱਜੂ। ਲਓ ਸਾਹਮਣੇ ਕਾਕਾ ਸ਼ਕਰਪੁਰੀਆ ਤੇ ਨੰਬਰ ਸਲੀੜੇ ਵਾਲਾ ਜੋੜ ਗਿਆ। ਆ ਰੇਡ ਪਾਉਣ ਲਈ ਫੇਰ ਮੰਨਾ ਬਾਲਣੋਂ ਵਾਲਾ ਸੰਧੂਆ।
ਮੰਨਾ ਬਾਲਣੋਂ ਵਾਲਾ ਕਬੱਡੀ ਪਾਉਣ ਦੇ ਲਈ ਸਵਾਰ ਨੇ ਦੱਸਿਆ ਕਿ ਨੇ ਜਦੋਂ ਕਬੱਡੀ ਦੇ ਵਿੱਚ ਕੰਬਾਈਨਾਂ ਜੇ ਰੱਖੀਆਂ ਗਈਆਂ, ਪਹਿਲੀ ਕੰਬਾਈਨ ਇਹਨੇ ਜਿੱਤੀ ਬੱਬਰ ਸ਼ੇਰ ਨੇ ਦੇਦਨਾ ਪਿੰਡ ਤੋਂ, ਜ਼ਿਲ੍ਹੇ ਪਟਿਆਲੇ ਤੋਂ। ਉੱਥੇ ਜਲਾਲਪੁਰੀਆ ਪਾਲਾ ਬੈਠ ਗਿਆ ਫੀ ਬਣਿਆ ਕੰਬਾਈਨ ਤੇ ਬੈਠਿਆ ਮੇਰੇ ਵੀਰੋ। ਉਹ ਮੰਨਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ।